ਹਾਂਜੀ ਮੰਮੀ।
ਮੈਂ ਕਹਿਣ ਡਈ ਆ ਧੁੱਪ ਬੜੀ ਸੋਹਣੀ ਲੱਗੀ ਆ ਤੇ ਏਦਾਂ ਕਰਕੇ ਬਿਸਤਰੇ ਕੱਢ ਕੇ ਤੇ ਸੁੱਕਣੇ ਪਾ ਦਈਏ।
ਪੇਟੀ ਵਾਲੇ?
ਆਹੋ।
ਮੰਮੀ, ਅਜੇ ਤੇ ਕਿੰਨੀ ਕਿੰਨੀ ਸਲਾਬ ਵਾ ਤੇ ਆਹ ਜਿਹੜੇ ਬਿਸਤਰੇ ਪਾਉਣੇ ਕਿੱਥੇ ਆ? ਕੰਧਾਂ ਤੇ ਚਾਹੇ ਮੰਜੀਆਂ ਤੇ, ਤੇ ਥੱਲੋਂ ਸਾਰੀ ਸਲਾਬ ਚੜ ਜਾਣੀ ਆ।
ਤੇ ਕੋਈ ਗੱਲ ਨੀ, ਧੁੱਪੇ ਇੱਥੇ ਪਾ ਦਿੰਨੇ ਮੰਜੀਆਂ ਤੇ, ਫਿਰ ਕੀ, ਥੋੜੇ ਬਹੁਤੇ ਸੁੱਕਣਗੇ ਹੀ ਨਾ ਆਪੇ।
ਉਹ ਨਹੀਂ, ਅੱਜ ਧੁੱਪ ਲੱਗੀ ਆ, ਜੇ 2-4 ਦਿਨ ਧੁੱਪਾਂ ਲੱਗ ਲੈਣ ਦੋ, ਕੀ ਪਤਾ ਰੱਬ ਦੇ ਰੰਗਾਂ ਦਾ।
ਹਾਂ ਚੱਲ ਵੇਖ ਲੈ ਆਪਣੀ ਮਰਜ਼ੀ। ਤੇ ਮੇਰੀ ਗੱਲ ਸੁਣ, ਸਾਬੀ ਤੇਰੇ ਕੋਲ ਕੀ ਮੰਗਣ ਡਿਆ ਸੀ? ਬੜੀ ਫੋਲਾ ਫਲਾਈ ਕਰਾਉਣ ਡਿਆ ਸੀ ਅੰਦਰ ਤੇਰੇ ਕੋਲ।
ਕੁਛ ਵੀ ਨਹੀਂ, ਸਾਬੀ ਨੇ ਕੀ ਮੰਗਣਾ, ਕੁਛ ਵੀ ਨਹੀਂ।
ਕਿਉਂ, ਤੁਸੀਂ ਤੇ ਫੈਲ ਡਈ ਅੰਦਰ ਫੋਲਣ, ਕੀ ਮੰਗਦਾ ਵਾ ਤੇਰੇ ਕੋਲ?
ਨਹੀਂ ਮੰਮੀ, ਉਹਨੇ ਕੀ ਮੰਗਣਾ ਸੀ?
ਹਾਂ।
ਆਹੋ ਸੱਚ, ਮੈਨੂੰ ਚੇਤਾ ਆ ਗਿਆ, ਉਹ ਆਧਾਰ ਕਾਰਡ ਮੰਗਣ ਡਿਆ ਸੀ। ਉਹ ਸਰਪੰਚ ਮੰਗਣ ਡਿਆ ਸੀ, ਕਹਿੰਦਾ ਪੈਨਸ਼ਨ ਲਵਾਉਣ ਵੱਲੋਂ।
ਹਾਂ। ਸੱਚੀ?
ਆਹੋ ਸੱਚੀ ਕਹਿਣ ਡਈ, ਹੋਰ ਝੂਠ ਮਾਰਨਾ? ਅੱਗੇ ਕਦੀ ਤੁਹਾਨੂੰ ਝੂਠ ਮਾਰਿਆ ਮੈਂ?
ਧਿਆਨ ਰੱਖੀਂ ਕਿਤੇ ਹੋਰ ਹੀ ਨਾ ਕੰਮ ਕਰ ਲੈਣ, ਇੰਨੀ ਵੀ ਭੋਲੀ ਬਣ ਕੇ ਨਾ ਰਹਿ।
ਹਾਏ ਮੰਮੀ, ਕੁਛ ਨਹੀਂ ਕਰਦਾ, ਉਹਨੇ ਕੀ ਕਰਨਾ? ਜਿਹੜਾ ਇੰਨਾ ਨਿਆਣਿਆਂ ਦਾ ਸੋਚਦਾ ਵਾ ਤੇ ਉਹਨੇ ਵਿਚਾਰੇ ਨੇ ਕੀ ਕਰ ਲੈਣਾ ਵਾ? ਕਿੱਦਾਂ ਦੀਆਂ ਗੱਲਾਂ ਕਰਨ ਡੇ ਤੁਸੀਂ?
ਉਹ ਤੇ ਚੰਗਾ ਵਾ ਸਾਬੀ ਤੇ ਠੀਕ ਵਾ, ਉਹ ਸੁੱਖ ਜਿਹੜੀ ਆ ਉਹ ਉਹਨੂੰ ਭਖਾਉਂਦੀ ਰਹਿੰਦੀ ਆ, ਐਵੇਂ ਨਾ ਕਿਸੇ ਗੱਲਾਂ 'ਚ ਆ ਜਾਈਂ।
ਮੰਮੀ, ਸੁੱਖ ਨਾ, ਸੁੱਖ ਦਾ ਕਹਿਣਾ ਨਹੀਂ ਉਹ ਮੰਨਦਾ।
ਹਾਂ।
ਉਹ ਆਖ ਦਿੰਦਾ ਜਿੱਥੇ ਮੇਰੀ ਭਾਬੀ ਆ ਨਾ, ਉਹ ਜੋ ਮਰਜ਼ੀ ਕਹਿੰਦੀ ਰਵੇ, ਉਹ ਸਿਰਦਰਦੀ ਨਹੀਂ ਲੈਂਦੇ ਸੁੱਖ ਦੀ।
ਚੱਲ ਕੋਈ ਗੱਲ ਨੀ ਫਿਰ, ਜੇ ਪੈਨਸ਼ਨ ਲਵਾਉਣੀ ਆ ਤੇ ਚਲੋ ਚੰਗੀ ਗੱਲ ਵਾ, ਲਵਾ ਦੇ ਚਲੋ, ਖਰਚਾ ਤੁਰਿਆ ਰਹੂਗਾ।
ਆਹੋ ਆਂਦਾ ਸੀ ਚੱਲ ਥੋੜਾ ਬਹੁਤਾ ਭਾਬੀ, ਅਵਲ ਤੇ ਆਂਦਾ ਸੀ ਮੈਂ ਤੇ ਆਖਿਆ ਸਰਪੰਚ ਨੂੰ ਵੀ ਨਹੀਂ ਅਸੀਂ ਭਾਬੀ ਦੀ ਪੈਨਸ਼ਨ ਲੱਗਣ ਦੇਣੀ, ਵੀ ਮੈਂ ਕਮਾਈ ਕਰੂੰਗਾ, ਮੈਂ ਰੋਟੀ ਪਾਣੀ ਉਹਨਾਂ ਨੂੰ ਖਵਾ ਲੂੰਗਾ।
ਹੂੰ।
ਤੇ ਫੇਰ ਸਰਪੰਚ ਆਂਦਾ ਵੀ ਨਹੀਂ, ਕਿਸੇ ਵੇਲੇ 100 ਲੋੜਾਂ ਹੁੰਦੀਆਂ, ਪੂਰੀਆਂ ਕਰੀਦੀਆਂ ਵਾ।
ਚੱਲ ਕੋਈ ਗੱਲ ਨੀ, ਚੱਲ ਸਰਕਾਰ ਦੇ ਘਰੋਂ ਹੀ ਆਉਣੇ, ਜੇ ਲਵਾ ਦਿੰਦਾ ਤਾਂ ਸਭ ਤੋਂ ਵਧੀਆ ਵਾ। ਹੈਂ।
ਆਹੋ ਤੇ ਤਦ ਕਰਕੇ ਲੈ ਕੇ ਗਿਆ ਵਾ।
ਆਹੋ, ਨਾਲ ਨਿਆਣਿਆਂ ਦੀ ਵੀ ਲੱਗ ਜਾਣੀ ਆ।
ਆਹੋ ਤੇ ਆਧਾਰ ਕਾਰਡ ਲੱਭਣ ਡਈ ਸੀ ਤੇ ਲੱਭਦਾ ਨਹੀਂ ਸੀ, ਤਦ ਖਲਾਰਾ ਪਿਆ ਸੀ ਇੰਨਾ।
ਆਹੋ।
ਹੋਰ ਵਿਚਾਰੇ ਨੇ ਕੀ ਕਰਨਾ ਵਾ?
ਅੱਛਾ ਠੀਕ ਆ। ਠੀਕ ਆ, ਮੈਂ ਕਿਹਾ ਪਤਾ ਨੀ।
ਏਦਾਂ ਦੀ ਗੱਲ ਨਹੀਂ ਉਹਦੇ ਦਿਲ 'ਚ ਹੈਗੀ।
ਠੀਕ ਠੀਕ ਆ, ਮੈਂ ਕਿਹਾ ਪਤਾ ਨੀ ਕਾਹਤੋਂ ਡਿਆ।
ਹਾਂ, ਨੂਰ ਨਾਲ ਤੇ ਉਹ ਜਾਣ ਦਿੰਦਾ ਵਾ।
ਠੀਕ ਆ, ਨਹੀਂ ਉਹ ਤਾਂ ਮੈਨੂੰ ਵੀ ਪਤਾ ਵਾ। ਹਾਂ।
ਏਦਾਂ ਦਾ ਨਾ ਮੰਮੀ ਸੋਚਿਆ ਕਰ, ਜਾਓ ਤੁਸੀਂ ਬਹਿ ਜਾਓ ਅੰਦਰ।
ਠੀਕ ਆ।
ਹਾਏ ਮੰਮੀ ਏਦਾਂ ਸੋਚਣ ਡੈ ਪਈ ਆ, ਮੇਰੇ ਢਿੱਡ ਦੇ ਵਿੱਚ ਹੋਰ ਵਹਿਮ ਪਾ ਜਾਂਦੀ ਆ ਵੀ ਤੂੰ ਹੀ ਸਾਨੂੰ ਇਕੱਠਿਆਂ ਰੱਖਣਾ ਵਾ ਤੇ ਕਿੱਦਾਂ ਵੱਖ ਵਿਖਾਈਏ ਜੇ, ਜਿੱਦਾਂ ਹਨਾ ਰੁੱਖੇ ਰੁੱਖੇ ਜੇ ਸੁਭਾਅ ਬੋਲਣ ਡੈ ਪਈ ਮੰਮੀ। ਏਦਾਂ ਨਹੀਂ ਚਾਹੀਦਾ ਮੰਮੀ ਨੂੰ ਕਰਨਾ। ਸਾਬੀ ਤੇ ਏਦਾਂ ਦਾ ਸੋਚਦਾ ਹੀ ਨਹੀਂ ਕੁਛ।
ਆਹ ਕੀ ਖਾਣ ਡਈ ਆ?
ਵੇਖ ਲਓ ਹਾਂ, ਕੌਲੀ ਚ ਸਾਹਮਣੇ ਪਿਆ।
ਇਹ ਖਾਣ ਵਾਲੀ ਚੀਜ਼ ਤੇਰੇ?
ਕਿਉਂ, ਹੋਰ ਸ਼ੋਪੀਸ ਚ ਰੱਖਣ ਵਾਲੀ ਚੀਜ਼ ਵਾ?
ਹੋਰ ਤੇ ਤੈਨੂੰ ਬੜੀ ਅਕਲ ਵਾ ਗੱਲਾਂ ਦੀ, ਆਹ ਨੀ ਅਕਲ ਪਈ ਤੇਰੇ ਖਾਣ ਤੇ ਨਹੀਂ ਲੈ ਕੇ ਹੈਗੀਆਂ।
ਕਿਉਂ, ਇਹਨਾਂ ਨੂੰ ਕੀ ਹੋਇਆ? ਸੁੰਡੀ ਲੱਗੀ ਆ?
ਤੈਨੂੰ ਦੇ ਦੀਆਂ ਗਰਮ ਕਿੰਨੀਆਂ ਹੁੰਦੀਆਂ ਵਾ।
ਕੋਈ ਚੀਜ਼ ਖਾਣੀ ਆ ਗਰਮ ਵਾ ਠੰਡੀ, ਤੁਸੀਂ ਕੋਈ ਖਾਣ ਨਾ ਦਿਆ ਕਰੋ।
ਤੈਨੂੰ ਖਾਣ ਤੋਂ ਸਿਵਾਏ ਕੋਈ ਕੰਮ ਹੈਗਾ?
ਹਾਂ, ਗੱਲਾਂ ਨਹੀਂ ਸਾਬੀ ਤੁਹਾਡਾ ਵੇਂਦਾ ਵੀ ਅੱਗੋਂ ਬੰਦੇ ਤੇ ਚੀਜ਼ ਚੁੱਕ ਕੇ ਲੈ ਜਾਂਦੇ ਜੇ ਖਾਣ ਲੱਗੇ ਆ।
ਜਿਹੜੀ ਚੀਜ਼ ਖਾਣ ਵਾਲੀ ਆ ਨਾ, ਉਹ ਖਾਣੀ ਚਾਹੀਦੀ ਆ। ਆਹ ਤੈਨੂੰ ਪਤਾ ਵਾ ਵੀ ਇਹ ਚੰਗੀਆਂ ਤੇਰੇ ਵਾਸਤੇ? ਅੱਤ ਗਰਮੋ ਜਿਹੜੀ ਕੌਲੀ ਭਰ ਕੇ ਗਾੜੀ ਬਹਿ ਗਈ ਆ ਲੈ ਕੇ ਤੂੰ।
ਤੇ ਮੈਂ ਕਿਹੜੀ ਕੌਲੀ ਖਾਣ ਲੱਗੀ, ਵੇਖਣ ਹੀ ਡਈ ਸੀ, ਲਿਆ ਕੇ ਉਹ ਚੋਂ ਡੱਬੇ ਚੋਂ ਕੱਢ ਕੇ ਇਹ ਚ ਪਾ ਲਈਆਂ ਸਾਰੀਆਂ ਤੇ ਦੋ ਕੁ ਖਾ ਕੇ ਬਾਅਦ ਚ ਮੈਂ ਕੌਲੀ ਰੱਖ ਹੀ ਦੇਣੀ ਸੀ।
ਤੇ ਦੋ ਕੁ ਹੱਥ 'ਚ ਹੀ ਆਉਣੇ ਆ, ਕੌਲੀ ਭਰ ਕੇ ਖਾਣ ਨੂੰ ਲਈ। ਤੈਨੂੰ ਖਾਣ ਤੋਂ ਸਿਵਾਏ ਕੰਮ ਨਹੀਂ, ਅੰਦਰ ਵੜੀ ਰਹਿਣੀ, ਤੈਨੂੰ ਇਹ ਨਹੀਂ ਪਤਾ ਵੀ ਬਾਹਰ ਕੋਈ ਕੰਮ ਹੈਗਾ ਕਿ ਨਹੀਂ ਹੈਗਾ, ਮੈਂ ਵੇਖਾਂ ਤੇ ਉਹ ਕੱਲੀ ਲੱਗੀ ਹੈ ਕੰਮ ਕਰਨ, ਧੁੱਪ ਲੱਗੀ, ਕੋਈ ਲੀੜਾ ਸੁੱਟਾਂ।
ਜਦੋਂ ਉਹ ਨਹੀਂ ਕਹਿੰਦੀ ਤਾਂ ਤੁਸੀਂ ਐਵੇਂ ਮੰਮੀ ਕਹੀ ਜਾਂਦੇ, ਕਰਨ ਤੇ ਡਈ ਆ ਦੀਦੀ। ਨਾਲੇ ਉਹਨੇ ਮੈਨੂੰ ਆਪ ਹੀ ਕਿਹਾ ਤੂੰ ਰੈਸਟ ਕਰ, ਕੋਈ ਨਹੀਂ ਮੈਂ ਕਰ ਲੈਨੀ ਆ।
ਹੋਰ ਉਹ ਕੀ ਤੈਨੂੰ ਕਵੇ? ਹੋਰ ਉਹਨੇ ਤੈਨੂੰ ਕੀ ਕਹਿਣਾ ਵਾ? ਉਹ ਤੈਨੂੰ ਕੰਮ ਆਖੇ? ਤੈਨੂੰ ਕੰਮ ਆਖੇ ਆਪਣੇ ਵਾਲ ਪਟਾਵੇ ਅਗਲੀ? ਤੂੰ ਤੇ ਇੰਨਾ ਨਹੀਂ ਕਿ ਆਪਣਾ ਗੱਦਾ ਹੀ ਚੁੱਕ ਕੇ ਧੁੱਪੇ ਪਾ ਲਾ, ਕਿਤੇ ਚਾਦਰ ਹੀ ਝਾੜ ਲਾ। ਪਾਇਆ ਕੌਲੀ ਚ ਖਾਣ ਨੂੰ, ਅੰਦਰ ਵੜ ਗਈ, ਬਾਹਰ ਨਿਕਲ ਆਈ, ਫਿਰ ਤੁਰ ਕੇ ਫੇਰ ਅੰਦਰ ਚਲ ਗਈ।
ਸਾਡੀ ਨੂੰਹ ਸੱਸ ਦੀ ਜੋ ਇੱਕ ਗੱਲ ਵਾ ਤਾਂ ਨਹੀਂ ਤੁਹਾਨੂੰ ਮੈਂ ਚੰਗੀ ਲੱਗਦੀ।
ਅੱਛਾ, ਉਹ ਕੰਮ ਕਰਦੀ ਤੇ ਮੈਂ ਤਾਂ ਉਹਦੇ ਵੱਲ ਦੀ ਆ, ਹੈਨਾ? ਤੇ ਜੇ ਤੈਨੂੰ ਮੈਂ ਆਖਾਂ ਮੰਜੇ ਤੇ ਪਈ ਰਵਾਂ ਤੇ ਮੈਂ ਤੇਰੀਆਂ ਊਤੀਆਂ ਪੂਤੀਆਂ ਕਰਾਂ, ਫਿਰ ਮੈਂ ਚੰਗੀ ਆ।
ਤੇ ਮੈਂ ਤੁਹਾਨੂੰ ਕੀ ਕਹਿੰਨੀ ਆ? ਇੱਧਰੋਂ ਆਉਂਦੇ ਤੁਸੀਂ ਮੈਨੂੰ ਬੋਲਣ ਡੈ ਪੈਂਦੇ, ਇੱਧਰੋਂ ਆਉਂਦੇ ਤੁਸੀਂ ਮੈਨੂੰ ਬੋਲਣ ਡੈ ਪੈਂਦੇ ਜੇ।
ਅੱਛਾ, ਇਹ ਮੈਂ ਤੈਨੂੰ ਖਾਣ ਦਵਾਂ ਤੇ ਫਿਰ ਮੈਂ ਚੰਗੀ ਆ?
ਆ ਲੈ ਬਾਬਾ, ਆ ਵੀ ਫੜ ਲਓ, ਨਹੀਂ ਖਾਂਦੀ।
ਆਹੋ, ਨਹੀਂ ਖਾਣੀ। ਜਦੋਂ ਨਹੀਂ ਚੰਗੀ ਤੇ ਨਹੀਂ ਖਾਣੀ, ਇਹਦੇ ਵਿੱਚ ਕਿਹੜੀ ਗੱਲ ਵਾ? ਜਿਹੜਾ ਰੋਟੀ ਪਾਣੀ ਕਰਨ ਵਾਲਾ ਨਾ, ਉਹ 'ਚ ਤੇਰਾ ਕੋਈ ਧਿਆਨ ਨਹੀਂ ਹੈਗਾ, ਉਹ ਤੋਂ ਤੈਨੂੰ ਮੁਸ਼ਕ ਚੜ੍ਹਦੀ ਆ। ਇਹਨਾਂ ਚੀਜ਼ਾਂ ਨੂੰ ਤੈਨੂੰ ਜੇ ਸਵਾਦ ਲਾਉਣੇ, ਉਹ ਤੈਨੂੰ ਚੰਗੀਆਂ ਲੱਗਦੀਆਂ।
ਹਾਏ, ਕੀ ਖਾਣ ਡਈ ਆ ਮੈਂ? ਜੇ ਕੋਈ ਖਾ ਲੈਨੀ ਉਹ ਮੰਮੀ ਬਸ ਤੁਹਾਡੀ ਨਿਗਾਹ 'ਚ ਲੰਘ ਜਾਂਦਾ ਵਾ, ਇੱਕੋ ਗੱਲ ਮਸ਼ਹੂਰ ਕੀਤੀ, ਖਾਣੀ ਖਾਣੀ। ਮੈਂ ਲੋਕਾਂ ਕੱਲੀ ਖਾਣ ਡਈ, ਤੁਸੀਂ ਨਹੀਂ ਖਾਂਦੇ ਕੋਈ ਵੀ?
ਅਸੀਂ ਆਹ ਨੀ ਖਾਂਦੇ, ਆਲ ਪਤਾਲ ਅੰਦਰ ਵੜ ਕੇ ਖਾਂਦੀ ਰਹਿੰਦੀ ਆ। ਜਿਹੜਾ ਅਸੀਂ ਨਹੀਂ ਵੇਂਦੇ ਨਾ, ਉਹ ਸਾਨੂੰ ਤੇਰਾ ਇਰਾਦਾ ਇਹਨਾਂ ਨੂੰ ਪਤਾ ਨਹੀਂਗਾ।
ਹਾਂ, ਹੁਣ ਮੈਂ ਸਾਹਮਣੇ ਬੈਠੀ, ਹੁਣ ਤੇ ਮੰਮੀ ਮੈਂ ਅੰਦਰ ਗਈ ਵੀ ਨਹੀਂ ਆ।
ਹਾਂ, ਗਈ ਨੀ ਗੀ। ਜਿਹੜੀ ਚੀਜ਼ ਕੰਮ ਕਰਨ ਵਾਲੇ ਉਹ ਨਹੀਂ ਕਰਨੇ, ਉਲਟ ਲੜਾਈ 'ਚ ਧਿਆਨ ਵਾ ਬਸ, ਹੈਨਾ?
ਉਹ ਜਾਓ ਬਾਬਾ।
ਉਹਨੂੰ ਚੰਗੀ ਮਾੜੀ ਕਵਾਂ ਨਾ, ਫੇਰ ਬੜੀ ਤੂੰ ਖੁਸ਼ ਵਾ।
ਤੇ ਮੈਂ ਹੁਣ ਤੁਹਾਨੂੰ ਕੁਛ ਕਿਹਾ ਵਾ?
ਆਹੋ, ਕਿਹਾ ਤਾਂ ਕੱਖ ਨੀ ਗਾ, ਕਹਿਣ ਵਾਲੀ ਸੀ ਤੇ ਤਾਂ ਹੀ ਕਿਹਾ ਵਾ।
ਜਾਓ ਬਾਬਾ, ਲੈ ਜਾਓ, ਜਾਓ, ਲੈ ਜਾਓ, ਲੈ ਜਾਓ, ਜਾਓ।
ਆਹੋ, ਲੈ ਖੜਨਾ ਹੀ ਹੈ ਕਿ ਹੋਰ ਮੈਂ ਤੈਨੂੰ ਦਵਾਂ ਖਾਣ ਨੂੰ?
ਤੇਰਾ ਭਾਸ਼ਣ ਦੇ ਤੁਹਾਨੂੰ
ਖਾਣ ਦੇ ਮਾਮਲੇ 'ਚ ਕਿੱਡੀ ਖੁਸ਼ ਰਹਿੰਦੀ ਹੈ।
ਭਾਸ਼ਣ ਦੇਣ ਨੂੰ ਚੰਗੀ ਭਲੀ ਆ ਮਾਤਾ।
ਇੱਧਰੋਂ ਆਂਦੀ ਲੜਨ ਡੈ ਪੈਂਦੀ, ਇੱਧਰੋਂ ਆਂਦੀ ਲੜਨ ਡੈ ਪੈਂਦੀ, ਇਹਦਾ ਲੜਨਾ ਨਹੀਂ ਕਿਸੇ ਨੂੰ ਵੀ ਦੇਦਾ। ਵੱਡੀ ਤੇ ਗੁਣ ਗਾਉਂਦੀ ਰਹਿੰਦੀ। ਕੋਈ ਨਹੀਂ ਮਾਤਾ, ਜਿੰਨਾ ਉਹਦੇ ਉੱਤੇ ਚੜਦੀ ਨਾ ਉਨੀ ਤੁਹਾਡੀ ਫਿੱਕ ਪੈਣੀ, ਵੇਖੀ। ਸਿਆਣੇ ਸੱਚ ਹੀ ਕਿਹਾ, ਜਿੰਨਾ ਕਿਸੇ ਦੇ ਉੱਤੇ ਗਾਂਹ ਉਹ ਚੜੀਏ, ਉਹਨਾਂ ਬਾਅਦ ਚ ਬੰਦਾ ਪਿੱਛੇ ਹੁੰਦਾ। ਵੇਖੂੰਗੀ ਉਦੋਂ ਤੁਹਾਡਾ ਤਮਾਸ਼ਾ ਲੱਗਾ, ਮੈਂ ਵੀ ਇੱਥੇ ਹੀ ਆ ਮੈਂ ਵੀ, ਜਿੱਦਣ ਤੁਸੀਂ ਦੋਵੇਂ ਜਾਣੀਆਂ ਲੜੀਆਂ।
ਉਹ ਰਾਜੇ, ਤੇਰੀ ਗੱਲ ਸਹੀ ਆ, ਪਰ ਯਾਰ ਮੇਰਾ ਨਹੀਂ ਜੱਗਿਆ ਸਰਨਾ ਬਾਹਰ। ਓਏ ਉਹ ਚੱਲ ਪੈਲੀ ਬੰਨੇ ਨਾਲ ਹੁਣ ਚੱਲੀ ਤੇ ਜਾਣ ਡਿਆ ਵਾ ਘਰ ਦਾ। ਜੇ ਮੈਂ ਵੀ ਘਰੋਂ ਚਲ ਗਿਆ ਨਾ, ਤੈਨੂੰ ਪਤਾ ਅੱਗੇ ਤੇ ਵੀਰ ਚਲ ਗਿਆ ਵਾ ਹਨਾ, ਤੇ ਘਰ ਫਿਰ ਯਾਰ ਇਹ ਬੰਦਾ ਵੀ ਜ਼ਰੂਰੀ ਆ ਨਾ। ਬੜਾ ਔਖਾ ਹੋ ਜਾਣਾ ਵਾ ਫਿਰ ਜੇ ਮੈਂ ਘਰੋਂ ਚਲ ਗਿਆ ਤੇ। ਹਾਂ, ਮੈਂ ਮੰਨਦਾ ਵਾਂ ਪੈਸੇ ਚੰਗੇ ਬਣਦੇ ਆ, ਤੇਰੀ ਗੱਲ ਠੀਕ ਆ, ਪੈਸਾ ਜੁੜ ਵੀ ਜਾਂਦਾ ਵਾ, ਪਰ ਯਾਰ ਬੜਾ ਔਖਾ ਈ ਓ। ਫਸਲ ਬਾੜੀ ਦਾ ਕੌਣ ਵੇਖੂਗਾ? ਠੇਕੇ ਦੇ ਦਿੱਤਿਆਂ ਕਿਤੇ ਸਰਦਾ ਵਾ? ਸਾਰਾ ਕੁਝ ਮੁੱਲ ਲੈਣਾ ਪੈਂਦਾ ਫਿਰ। ਚੱਲ ਜੇ ਤੂੰ ਜ਼ੋਰ ਪਾਉਣਾ, ਮੈਂ ਸਲਾਹ ਕਰ ਲੈਣਾ ਉਹਦਾ ਮੰਮੀ ਨਾਲ, ਪਰ ਮੈਨੂੰ ਪਤਾ ਮੰਮੀ ਨੇ ਜਾਣ ਨਹੀਂ ਦੇਣਾ। ਹਾਂ, ਚੱਲ ਕੋਈ ਨਹੀਂ, ਮੈਂ ਸਲਾਹ ਕਰਕੇ ਫਿਰ ਕਰਦਾ ਫਿਰ ਫੋਨ ਤੈਨੂੰ, ਸਵੇਰੇ ਕਰੂੰਗਾ, ਠੀਕ ਆ? ਠੀਕ ਆ, ਠੀਕ ਆ, ਓਕੇ। ਹੋਰ ਕੰਮ ਕੁਮ ਠੀਕ ਆ ਸਾਰਾ? ਚੱਲ ਕਿਰਪਾ ਚਾਹੀਦੀ। ਠੀਕ ਆ, ਚੰਗਾ। ਮੈਂ ਕੀ ਕਰਾਂ ਯਾਰ, ਮੈਂ ਤੇ ਆਪ ਇਦਾਂ ਬਸ ਇੱਥੇ ਫਸੇ ਵਾਲੀ ਗੱਲ ਆ। ਮੈਨੂੰ ਵੀ ਤੇ ਦੇਦਾ ਵੀ ਬਾਹਰ ਚੱਲ ਚਾਰ ਪੈਸੇ ਜੁੜ ਜਾਂਦੇ ਆ, ਪਰ ਹੁਣ ਕੀ ਕਰਾਂ, ਘਰ ਦਾ ਕੌਣ ਸਾਂਭੂਗਾ?
ਮੰਮੀ, ਚੰਗਾ ਹੋਇਆ ਉਹਨੂੰ ਰੋਕਤਾ ਵਾ, ਕਿੰਨੀਆਂ ਗਰਮ ਹੁੰਦੀਆਂ, ਉੱਤੋਂ ਤੇ ਗਰਮੀ ਕਿੰਨੀ ਪੈਣ ਡਈ ਆ।
ਇਹਨੂੰ ਉਹ ਖੁਦ ਸੋਚਣਾ ਚਾਹੀਦਾ ਵਾ ਕਿ ਮੈਂ ਕੀ ਕਰਨ ਡਈ ਆ। ਇਹਨੂੰ ਸਿਰਫ ਖਾਣ ਦਾ ਮਤਲਬ ਵਾ, ਇਹਨੂੰ ਇਹ ਨਹੀਂ ਪਤਾ ਕਿ ਇਹ ਕਿਵੇਂ ਨੁਕਸਾਨ ਵਾ ਕਿ ਨਹੀਂ ਨੁਕਸਾਨ।
ਕੀ ਗੱਲਾਂ ਕਰਨ ਡੇ ਜੇ?
ਗੱਲਾਂ ਗੱਲਾਂ ਕੀ ਕਰਨੀਆਂ, ਸੁੱਖ ਦੀਆਂ ਗੱਲਾਂ ਕਰਨ ਡਏ ਆ।
ਕਰਨੇ ਆ।
ਸੁੱਖ ਨੂੰ ਆਪਣੇ ਆਪ ਹੀ ਸੋਚਣਾ ਚਾਹੀਦਾ ਵੀ ਕਿੰਨੀਆਂ ਬਦਾਮਾਂ ਦੀਆਂ ਗਿਰੀਆਂ ਜਿਹੜੀਆਂ ਗਰਮ ਹੁੰਦੀਆਂ ਸਾਬੀ।
ਅਤੇ ਕੀ ਹੋਇਆ?
ਕੌਲੀ ਭਰ ਕੇ ਬੈਠੀ ਸੀ, ਜੇ ਮੰਮੀ ਨਾ ਅੰਦਰ ਜਾਂਦੀ ਤੇ ਉਹਨੇ ਖਾ ਹੀ ਲੈਣੀਆਂ ਸੀ।
ਆਹੋ, ਐਡੀ ਕੌਲੀ ਸੀ ਉਹ ਸਾਰੀ ਭਰੀ ਤੇ ਮੈਂ ਖਾਣ ਡਈ ਮਾਜੇ ਮਾਜੇ ਐ ਕਰਕੇ। ਉਹ ਤੇ ਮੈਂ ਬਾਹਰੋਂ ਚਲ ਗਈ ਤੇ ਵੇਖ ਲਈਆਂ।
ਇਹ ਵੀ ਵੇਖ ਲੈਣਾ ਰਾਤ ਦੀਆਂ ਭਈਆਂ ਭੁਈਆਂ ਹੀ ਨਾ ਹੋਣ।
ਕੁਛ ਵੀ ਨੀ ਸੁੱਕੀਆਂ, ਵਿੱਚ ਮਖਾਣੇ ਪਾਏ ਚਾਰ ਤੇ ਬਣੀ ਕੁਰਸੀ ਨਾਲ ਆਇਆ ਟੌਰ ਨਾਲ ਬੈਠੀ ਖਾਣ।
ਸਾਬੀ, ਮੁੜ ਕੇ ਤੂੰ ਆਖਣਾ ਵੀ ਬੋਲਦੀ ਆ ਮੰਮੀ। ਮੰਮੀ ਬੋਲੇ ਨਾ ਤੇ ਹੋਰ ਕਰੇ ਕੀ ਫਿਰ?
ਇਹਨੂੰ ਚੰਗੀਆਂ ਵਾ।
ਮੰਮੀ, ਗਰਮੀ ਬੜੀਆਂ ਵਾ ਤੇ ਇਹ ਕੀ ਡੈਸ ਦੱਸ ਡਈ ਕਰਨ, ਇਹਦਾ ਨਹੀਂ ਦਿਮਾਗ ਕੰਮ ਕਰਦਾ।
ਇਹਦਾ ਮੂੰਹ ਚੱਲਣਾ ਚਾਹੀਦਾ ਵਾ। ਇਹਨੂੰ ਨੀ ਇਹ ਪਤਾ ਵੀ ਇਹ ਮੇਰੇ ਵਾਸਤੇ ਨੁਕਸਾਨ ਕਰਨਗੀਆਂ ਕਿ ਨਹੀਂ ਕਰਨਗੀਆਂ, ਸਿਰਫ ਮੂੰਹ ਚੱਲਣਾ ਵਾਸਤਾ ਵਾ।
ਬਾਕੀ ਚੀਜ਼ਾਂ ਕਿੰਨੀਆਂ ਖਾਣ ਵਾਲੀਆਂ, ਉਹ ਖਾ ਲਿਆ ਕਰੇ।
ਹੋਰ ਇਹਨੂੰ ਕੋਈ ਨਹੀਂ ਗਾ।
ਹਾਂ, ਜ਼ਰੂਰੀ ਉਹ ਖਾਣੀਆਂ ਵਾ?
ਆਹ ਫੇਰ ਕਹਿੰਦੀ ਤੂੰ ਮੈਨੂੰ ਹੀ ਆਣ ਕੇ ਟੋਕਦੀ, ਮੈਨੂੰ ਹੀ ਆਣ ਕੇ ਟੋਕਦੀ ਆ।
ਉਹ ਤੂੰ
ਤੇ ਕੀ ਕਰਾਂ ਫਿਰ ਦੱਸ, ਖਾਣ ਦਿਆ ਕਰਾਂ?
ਉਹ ਨਹੀਂ, ਚੰਗਾ ਹੋਇਆ ਤੁਸੀਂ ਵੇਖ ਲਈਆਂ, ਜੇ ਖਾ ਲੈਂਦੀ ਨਾ ਕਿਤੇ ਤੇ ਫਿਰ ਸਾਡੇ ਇੰਨਾ ਬੋਬਾ ਲੱਗਣਾ ਸੀ, ਨਸੀਰ ਤੇ ਦੀ ਝਾਟੀ ਫੁੱਟ ਜਾਣੀ ਸੀ।
ਫਿਰ ਉਹਨੂੰ ਨਹੀਂ ਪਤਾ ਇਹ ਗੱਲ ਨਾ, ਉਹਨੂੰ ਖਾਣ ਦਾ ਮਤਲਬ ਆ, ਉਹਨੂੰ ਇਹ ਨਹੀਂ ਮਤਲਬ ਵੀ ਮੇਰੇ ਟਾਈਮ ਕਿਹੜਾ ਵਾ ਮੇਰਾ, ਇਹ ਨਹੀਂ ਵੇਂਦੀ।
ਸਾਬੀ, ਮੇਰੀ ਗੱਲ ਸੁਣ, ਸਾਡੀ ਤੇ ਸਮਝਦੀ ਨਹੀਂ ਗੱਲ, ਤੂੰ ਸਮਝਾ ਕੇ ਵੇਖ ਲੈ ਜੇ ਸਮਝਦੀ ਆ ਤੇ ਉਹ ਵੀ ਆਖਣਾ ਮਾਂ ਨੇ ਪਾਤਾ ਚਿੱਠਾ ਤਾਰਤਾ, ਜਿਹੜੇ ਪਾਤੀਆਂ ਕੰਨਾਂ 'ਚ ਗੱਲਾਂ।
ਗੱਲ ਤੇ ਭਾਬੀ ਇਹੋ ਹੀ ਆ, ਤਾਂ ਹੀ ਤੇ ਮੈਂ ਗੱਲ ਨਹੀਂ ਬਹੁਤੀ ਕਰਦਾ।
ਫਿਰ ਇਹਦੇ ਪਿਛਲਿਆਂ ਵੀ ਆਣ ਕੇ ਸਾਡੇ ਸਿਰਹਾਣੇ ਬਹਿ ਜਾਣਾ ਵਾ।
ਕੋਈ ਨਹੀਂ, ਪੁੱਛਦਾ ਮੈਂ ਚੰਗੀ ਤਰ੍ਹਾਂ ਹੀ।
ਆਹ ਆਹ
ਫੇਰ ਇਹਦੀ ਮਾਂ ਆਈ ਨਾ ਤੇ ਉਹਨੇ ਪਤਾ ਕੀ ਕਹਿਣਾ ਵਾ, ਦੋ ਜਣੀਆਂ ਹੈਗੀਆਂ ਸੀ, ਮੇਰੀ ਧੀ ਨੂੰ ਪਤਾ ਨਹੀਂ ਕੰਮ ਕਿੰਨਾ ਕੁ ਫਾਹੇ ਦੇ ਛੱਡਿਆ ਵਾ, ਕੰਮ ਕਰਨ ਡਾ ਛੱਡਿਆ।
ਹਾਂ
ਕੋਈ ਨਹੀਂ, ਮੈਂ ਪੁੱਛਦਾ ਵਾਂ।
ਹਾਂ। ਮੁੜ ਕੇ ਸਿਆਣੇ ਬੰਦੇ ਤੇ ਉਜਰ ਸਾਰਾ ਆਉਂਦਾ, ਫਿਰ ਕਹਿਣਾ।
ਪੁੱਛਣਾ ਪਛਣਾ ਕੀ ਮੰਮੀ, ਇਹਨੇ ਤੇ ਉਸੇ ਵੇਲੇ ਜਾ ਕੇ ਉਹਨੇ ਦੌਕਾ ਮਾਰਨਾ ਇੱਕ ਤੇ ਚੁੱਪ ਕਰਕੇ ਬਹਿ ਜਾਣਾ, ਪੁੱਛਣਾ ਇਹਨੇ ਕੀ ਆ।
ਹਾਂ ਕੀ ਕਰੇ, ਉਹ ਕਪੱਤ ਤੋਂ ਡਰਦਾ ਵੀ ਘਰ ਚ ਕਲਾ ਨਾ ਹੀ ਪਵੇ। ਉਹ ਇਸੇ ਗੱਲੇ ਡਰਦਾ, ਉਹ ਮੈਨੂੰ ਵੀ ਕਹਿੰਦਾ ਵਾ ਵੀ ਚੱਲ ਮੈਂ ਨਾ ਕਲਾ ਨਾ ਹੀ ਪਵੇ, ਪਰ ਉਹ ਚਾਹੁੰਦੀ ਆ ਵੀ ਪੈ ਜੇ।
ਮੰਮੀ, ਕਲਾ ਦੀ ਗੱਲ ਨਹੀਂ ਹੁੰਦੀ, ਗੱਲ ਆਪਣੇ ਘਰ ਦੀ ਹੁੰਦੀ ਆ।
ਆਹ
ਇੱਕ ਘਰ ਨੁਕਸਾਨ ਹੋਣਾ, ਦੂਜਾ ਪੈਸਾ ਲੱਗਣਾ, ਕਿੱਥੋਂ ਆਉਣਾ ਇਹ ਦੱਸੋ ਨਾ।
ਆਹ ਵੇ
ਕੱਲੇ ਜਾਣੇ ਦੀ ਕਮਾਈ ਨਾ ਕਰਨਾ ਕੀ ਕੀ ਆ।
ਇਹ ਨਾ ਸੋਚੇ ਤੇ ਘਾਟਾ ਖਾਦਾ, ਉਹਨੂੰ ਨੀ ਇਹਨਾਂ ਗੱਲਾਂ ਦਾ ਮਤਲਬ, ਉਹ ਬੇਫਿਕਰੀ ਆ। ਫਿਕਰ ਵਾਲੇ ਬੰਦੇ ਨੂੰ ਤਾਂ ਨੀਂਦ ਨਹੀਂ ਆਉਂਦੀ, ਉਹ ਸਾਰੀ ਰਾਤ ਸੁੱਤੀ ਰਹਿੰਦੀ ਆ।
ਨਿਆਣੇ ਉਹ ਪੜ੍ਹਨ ਡੇ, ਦੂਜਾ ਉਹ ਖਰਚ ਜਿਹੜਾ ਉਹ ਪੈਣ ਵਾਲਾ, ਕੀ ਪਤਾ ਕਿੰਨੇ ਲੱਗਣੇ ਕਿੰਨੇ ਨਹੀਂ ਲੱਗਦੇ।
ਉਹਨੂੰ ਨੀ ਉਹ ਇਹ ਗੱਲ ਦਾ ਮਤਲਬ ਕੋਈ ਵੀ ਹੈਗਾ। ਜੇ ਕੱਲ ਨੂੰ ਅਬੀ ਨੂੰ ਕੋਈ ਵੀ ਗੱਲ ਹੋ ਗਈ, ਗਰਮ ਚੀਜ਼ ਖਾ ਲਈ ਜਾਂ ਕੁਛ ਵੀ ਆ, ਨਸੀਰ ਫੁੱਟ ਜੇ ਜਾਂ ਬੀਪੀ ਵੱਧ ਜੇ, ਝੱਟ ਵੱਧ ਜਾਂਦਾ ਗਰਮ ਚੀਜ਼ ਨਾਲ। ਤੇ ਮਾਂ ਦੀ ਨੇ ਸਾਡੇ ਦੁਆਲੇ ਚੜਨਾ, ਮੈਨੂੰ ਕਹਿਣਾ ਤੂੰ ਸਿਆਣੀ ਬਿਆਣੀ, ਤੂੰ ਕਿੱਥੇ ਗਈ ਆ?
ਦਵਾਈ ਦੇਣੀ ਇਹਨੇ, ਫੋਨ ਹੀ ਘੁਮਾਉਣੇ ਆ, ਫੋਨ ਘੁਮਾਇਆ ਉਸੇ ਵੇਲੇ ਮਾਂ ਨੇ ਅੰਗ ਜੜ ਜਾਣਾ।
ਆਹੋ ਆਹੋ ਅਗਲੇ ਨੇ ਇਹਦਾ ਕਸੂਰ ਨੇ ਕੋਈ ਆਪਣੀ ਧੀ ਦਾ ਕਸੂਰ ਕੱਢਦਾ? ਸੱਸਾਂ ਦੇ ਕੱਢਣੇ, ਭਾਵੇਂ ਸੱਸ ਭਲੇ ਲਈ ਆਖੇ।
ਉਹ ਸੱਸਾਂ ਤੇ ਮੰਮੀ ਅੱਗੇ ਬੁਰੀਆਂ ਹੁੰਦੀਆਂ ਵਾ, ਜੇ ਕੋਈ ਕਹਿ ਦੇ ਕੋਈ ਗੱਲ ਤੇ।
ਹਾਂ ਤੇ ਫੇਰ ਵੇਂਦੀ ਤਾਂ ਅੱਗੇ ਬੜਾ ਸਾਨੂੰ ਬੁਰਾ ਝਾਕਦੀ ਆ ਸਾਨੂੰ, ਉਹਨੂੰ ਤੂੰ ਚੰਗਾ ਕਹਿੰਨੀ, ਉਹਨੂੰ ਤੂੰ ਚੰਗਾ ਕਹਿੰਨੀ, ਮੇਰੇ ਵਾਸਤੇ ਤਾਂ ਦੋਵੇਂ ਇੱਕੋ ਜਿਹੀਆਂ।
ਸੁੱਖ,
ਇਹਨੇ ਸਿਰ ਖਾ ਲੈਣਾ।
ਸੁੱਖ,
ਹਾਂ, ਕੀ ਚਾਹੀਦਾ ਵਾ? ਕਿੱਧਰ ਮੂੰਹ ਚੁੱਕਿਆ? ਮੈਂ ਜਿਹੜਾ ਨਹੀਂ ਹੁੰਦਾ ਬਸ ਲਹੂ ਪੀਤਾ ਲਹੂ ਪੀਤਾ। ਮੈਂ ਅੱਗੇ ਬੜੀ ਔਖੀ ਹਾਂ ਤੇ ਮੈਨੂੰ ਹੋਰ ਨਾ ਤਪਾਇਓ।
ਤੂੰ ਕੋਈ ਸਿੱਧੇ ਮੂੰਹ ਵੀ ਬੋਲਿਆ ਕਰ ਕਿਸੇ ਨਾਲ।
ਹਾਂ, ਤੁਹਾਡਾ ਟੱਬਰ ਜੋ ਬੜਾ ਸਿੱਧੇ ਮੂੰਹ ਬੋਲਦਾ, ਜਿਹੜਾ ਮੈਂ ਸਿੱਧੇ ਮੂੰਹ ਬੋਲਣਾ ਵਾ। ਦਿਮਾਗ ਖਰਾਬ ਕੀਤਾ। ਚੱਲ ਜਾ ਮੇਰੇ ਲਾਗੋਂ। ਜਦੋਂ ਬੰਦਾ ਤਪਿਆ ਹੋਵੇ ਉਹਨੂੰ ਹੋਰ ਨਹੀਂ ਤਪਾਉਣਾ ਚਾਹੀਦਾ।
ਕੀ ਤੂੰ ਬਦਾਮਾਂ ਦੀ ਕੌਲੀ ਭਰ ਕੇ ਖਾਣ ਲੱਗੀ ਸੀ?
ਦੱਸਤਾ ਲਾਤੀ ਚੁਗਲੀ ਜਾਂਦੇ ਆ, ਕੌਲੀ ਤੇ ਨਹੀਂ ਖਾ ਜਾਣ ਲੱਗੀ ਹਜੇ ਇੱਕ ਬਦਾਮ ਚੁੱਕਿਆ ਸੀ ਵਿੱਚੋਂ, ਉਹ ਵੀ ਨਿਗਾਹ ਚੋਂ ਦੀ ਲੰਘ ਗਿਆ। ਇੱਥੋਂ ਤੇ ਖਾਣਾ ਪੀਣਾ ਵੀ ਹਰਾਮ ਆ। ਮੈਨੂੰ ਮੇਰੇ ਪੇਕੇ ਛੱਡ ਆਓ ਜੇ ਇੰਨੀ ਖਾਣ ਪੀਣ ਦੀ ਪਾਬੰਦੀ ਲਾਉਣੀ ਆ ਤੇ।
ਤੈਨੂੰ ਇੰਨਾ ਨਹੀਂ ਪਤਾ, ਸਿਆਣਾ ਬੰਦਾ ਫਿਰ ਵੀ ਸਿਆਣਾ ਹੁੰਦਾ। ਤੇ ਕੋ ਮੰਮੀ ਨੇ ਟਾਈਮ ਨਾਲ ਹੀ ਹਲੇ ਫੜ ਲਿਆ ਸਾਰਾ ਹੈ।
ਮੈਨੂੰ ਤਾਂ ਤੇਰੀ ਮੰਮੀ ਕੇ
ਜੇ ਤੂੰ ਖਾ ਲੈਣੀ ਨਾ ਤੇ ਬੜਾ ਨੁਕਸਾਨ ਹੋਣਾ ਸੀ।
ਮੈਨੂੰ ਤਾਂ ਕਿਸੇ ਪਾਸੇ ਤੇਰੀ ਮਾਂ ਸਿਆਣੀ ਲੱਗਦੀ ਨੀ।
ਹੈ? ਜਿਹੜੀ ਆਉਂਦਿਆਂ ਪੁੱਤ ਨੂੰ ਚੁੱਕਣਾ ਦੇ ਦਿੰਦੀ ਆ, ਸਿਆਣੀ ਕਿਹੜੇ ਪਾਸੇ ਹੋਈ ਭਲਾ?
ਤੇ ਮੰਮੀ ਨੇ ਤੈਨੂੰ ਕੀ ਮਾੜਾ ਕਹਿਤਾ ਵਾ ਜਾਂ ਮੈਨੂੰ ਕੀ ਮਾੜਾ ਕਹਿਤਾ ਵਾ? ਦੱਸਿਆ ਹੀ ਆ।
ਤੇ ਫਿਰ ਗੱਲ ਨਾ ਹੌਲੀ ਕਰੋ ਮੇਰੇ ਨਾਲ, ਅੱਗੇ ਮੇਰਾ ਦਿਮਾਗ ਬੜਾ ਤਪਿਆ ਜੀ। ਜਾ
ਮੈਂ ਤੇ ਹੌਲੀ ਬੋਲਣਾ ਆ, ਟੁੱਟ ਕੇ ਤੇ ਤੂੰ ਪੈ ਗਈ ਅੱਗਿਓਂ।
ਟੁੱਟ ਕੇ ਪੈ ਗਈ ਮੈਂ ਹੀ ਬਸ ਸ਼ਦੈਣ ਆ, ਮੇਰਾ ਹੀ ਦਿਮਾਗ ਖਰਾਬ। ਤੁਸੀਂ ਮਾਂ ਪੁੱਤ ਨਾਲ ਤੁਹਾਡੀ ਭਰਜਾਈ ਸਾਰੇ ਚੰਗੇ, ਸਾਰਿਆਂ ਦੇ ਦਿਮਾਗ ਸੈੱਟ ਆ, ਕੱਲਾ ਮੇਰਾ ਹੀ ਖਰਾਬ ਹੁੰਦਾ।
ਨਹੀਂ, ਤੇਰਾ ਸਹੀ, ਬਾਕੀਆਂ ਦੇ ਖਰਾਬ ਆ।
ਹਾਂ, ਤੇ ਮੈਨੂੰ ਕਵਾਉਂਦੇ ਕਿਉਂ ਜੇ ਛੇੜਦੇ ਕਿਉਂ ਫਿਰ ਮੈਨੂੰ?
ਤੂੰ ਪਤਾ ਨਹੀਂ ਕੀ ਸਵੇਰੇ ਸਵੇਰੇ ਕਿਹੜੇ ਕਾਂ ਖਾ ਲੈਂਦੀ ਵੀ ਲਤਰ ਲਤਰ ਬੋਲੀ ਜਾਨੀ ਬੋਲੀ ਜਾਨੀ। ਕਿਸੇ ਦੀ ਵੀ ਗੱਲ ਸੁਣ ਲਈਦੀ ਹੋਈਦੀ ਆ, ਕੋਈ ਠੰਡਾ ਦਿਮਾਗ ਵੀ ਰੱਖਿਆ ਕਰ, ਠੰਡਾ ਸੁਭਾਅ ਵੀ ਰੱਖਿਆ ਕਰ।
ਹਾਂ, ਤੁਹਾਡੀ ਭਰਜਾਈ ਤੇ ਤੁਹਾਡੀ ਮਾਂ ਚੁੱਪ ਹੀ ਹਨਾ, ਮੇਰਾ ਹੀ ਸੁਭਾਅ ਗਰਮ ਵਾ। ਨਾਲੇ ਕਿਹੜੇ ਕਾਂ ਖਾਦੇ ਖਾਣ ਦੇ, ਮੈਂ ਮਾਸਾ ਬਦਾਮ ਲੱਗੀ ਸੀ, ਉਹ ਵੀ ਨਹੀਂ ਜਰੇ ਜਾਂਦੇ।
ਨਾ। ਬਦਾਮ ਜਿਹੜੇ ਤੂੰ ਖਾਣ ਲੱਗੀ, ਗੂੰਗੇ ਤੋਤੇ ਬੋਲ ਪੈਂਦੇ ਆ ਬਦਾਮ ਖਾ ਕੇ। ਆਹੋ, ਤੂੰ ਪਤਾ ਨਹੀਂ ਉਹ ਖਾ ਲੈਣੀ ਤੇ ਕਿੰਨਾ ਕੁ ਬੋਲਣਾ ਸੀ ਹੋਰ।
ਚੰਗਾ, ਉਹ ਚੀਜ਼ ਦੱਸੋ ਜਿੰਨਾ ਚੁੱਪ ਹੋ ਜਾਂਦੇ। ਤੁਹਾਡੀ ਮਾਂ ਨੂੰ ਤੇ ਭਰਜਾਈ ਨੂੰ ਘੋਲ ਕੇ ਪਿਆਲਾ ਮੈਂ, ਉਹ ਚੁੱਪ ਹੋ ਜਾਣ, ਉਹਨਾਂ ਦੇ ਸੰਗ ਬੰਦ ਹੋਣ। ਆਉਂਦਿਆਂ ਚੁਗਲੀ ਲਾ ਦਿੰਦੇ, ਤੀਲੀ ਲਾਉਣ ਚ ਕੋਈ ਕਸਰ ਤੇ ਛੱਡਦੀਆਂ ਨਹੀਂ ਇਹ ਦੋਵੇਂ ਜਾਣੀਆਂ।
ਦਵਾਈ ਦੂਈ ਦੇ ਦੇ ਉਹਨਾਂ ਨੂੰ, ਕੰਮ ਹੀ ਮੁੱਕ ਜੂ ਪਰਾਂ।
ਤੇ ਖਾ ਲੈਣਾ ਆਪੇ, ਮੈਂ ਇਹਨਾਂ ਦੇ ਹੱਥ ਫੜੇ ਆ। ਹਾਂ।
ਤੈਨੂੰ ਕੋਈ ਨਾ ਚੰਗਾ ਸਮਝਾਵੇ, ਕੋਈ ਸਿੱਧੇ ਰਾਹ ਪਾਵੇ, ਤੂੰ ਉਲਟੇ ਰਾਹ ਹੀ ਜਾਣਾ ਲੈ ਵੀ।
ਮੈਂ ਤੁਹਾਨੂੰ ਕਿਹਾ ਵੀ ਮੇਰੇ ਨਾਲ ਮੈਨੂੰ ਸਮਝਾਓ ਆਣ ਕੇ ਕੋਈ, ਜਿਹੜਾ ਮੇਰੇ ਨਾਲ ਆਣ ਕੇ ਦਿਮਾਗ ਛੇੜੋ ਮੇਰਾ ਜਾਂ ਮੇਰੇ ਨਾਲ ਮੱਥਾ ਲਾਓ ਆਣ ਕੇ। ਦਿਮਾਗ ਖਰਾਬ ਕੀਤਾ ਮੇਰਾ। ਮੈਂ ਕਿੰਨੀ ਵਾਰੀ ਕਹਿੰਦੀ ਮੇਰਾ ਦਿਮਾਗ ਤਪਿਆ ਪਿਆ, ਚੱਲ ਜਾਓ ਮੇਰੇ ਲਾਗੋਂ। ਲੱਗਦੀ ਨਹੀਂ ਹੁੰਦੀ ਬੰਦੇ ਨੂੰ ਇੱਕ ਵਾਰੀ ਕਿਹਾ ਲੱਗ ਜਾਂਦੀ ਢੀਠ ਕਿਤੇ, ਸਾਰਾ ਟੱਬਰ ਹੀ ਢੀਠ ਹੋਇਆ।
ਢੀਠ ਹੋਇਆ। ਮੈਂ ਕੋਈ ਚੰਗੀ ਗੱਲ ਦੱਸਣੀ ਸੀ ਵੀ ਰਾਜੇ ਦਾ ਮੈਨੂੰ ਫੋਨ ਆਉਣ ਡਿਆ ਸੀ, ਤੂੰ ਉੱਤੋਂ ਨਵਾਂ ਪੁਆੜਾ ਪਾਤਾ, ਨਵਾਂ ਕੰਮ। ਕੋਈ ਚੰਗੀ ਗੱਲ ਹੋਵੇ ਨਾ, ਉਤੋਂ ਕਲੈਣ ਪਾਉਣਾ ਪੈਣਾ ਹੁੰਦਾ ਸਾਡੇ ਘਰ।
ਕੀ ਕਿਹਾ ਰਾਜੇ ਨੇ, ਕੀ ਆਂਦਾ ਹੁਣ?
ਤੇ ਦੱਸ ਦੂੰ ਮੈਂ ਹੁਣ, ਹੁਣ ਮੇਰਾ ਮੂਡ ਨਹੀਂ ਸਹੀ ਦੱਸਣ ਨੂੰ। ਆ
ਜਾਓ ਤੁਰੇ ਜਾਓ, ਮੈਂ ਪੁੱਛ ਲੂੰ ਆਪਣੇ ਭਰਾ ਨੂੰ ਫੋਨ ਕਰਕੇ। ਜਾਓ।
ਪੁੱਛ ਲੂੰ ਤੂੰ ਇੱਥੇ।
ਹੈ ਕਿਤੇ ਇਹ ਘੱਟ ਆ ਆਪਣੀ ਮਾਂ ਨਾਲੋਂ? ਦੋ ਰੱਤੀਆਂ ਵੱਧ ਹੀ ਆ, ਘੱਟ ਤੇ ਘਰ ਟੱਬਰ 'ਚ ਕੋਈ ਵੀ ਨਹੀਂ ਹੈਗਾ। ਤਾਂ ਹੀ ਉੱਥੇ ਬਾਹਰ ਖਲੋਤੀਆਂ ਏ ਵੀ ਆਉਂਦੀਆਂ ਤਾਂ ਉਹਨੂੰ ਤੀਲੀ ਲਾਉਂਦੀਆਂ। ਕੰਮ ਹੀ ਇਹਨਾਂ ਦਾ ਇਹ, ਹੋਰ ਕੋਈ ਹੈ ਹੀ ਨਹੀਂ। ਬਸ ਸਾਡੀ ਲੜਾਈ ਵੇਖਣਾ ਚਾਹੁੰਦੀ ਆ ਵੀ ਦੋਵੇਂ ਜੀ ਲੜਦੇ ਰਹਿਣ, ਲੜਦੇ ਰਹਿਣ ਤੇ ਆਪਾਂ ਤਮਾਸ਼ਾ ਵੇਂਹਦੇ ਰਹੀਏ। ਕੋਈ ਨਹੀਂ, ਮੈਂ ਵੀ ਉਡੀਕਣ ਡਈ ਜਿੱਦਣ ਤੁਹਾਡਾ ਨੂੰਹ ਸੱਸ ਦਾ ਤਮਾਸ਼ਾ ਬਣੂ, ਮੈਂ ਵੀ ਉਦਣ ਵੇਖੂੰਗੀ ਫਿਰ। ਤੁਸੀਂ ਤੇ ਲਾਗੇ ਨਹੀਂ ਨਾ ਆਉਂਦੀਆਂ ਤਮਾਸ਼ਾ ਵੇਖਣ, ਮੈਂ ਤੁਹਾਡੇ ਲਾਗੇ ਪਹੁੰਚੂ।
ਕਹਿੰਦੀ ਮੇਰਾ ਦਿਮਾਗ ਖਰਾਬ ਹੋਇਆ, ਇਹਨੇ ਨਾਲ ਹੀ ਮੇਰਾ ਵੀ ਦਿਮਾਗ ਖਰਾਬ ਕਰਤਾ। ਕੀ ਆ ਵੀ ਨਾ ਮੈਂ ਘਰ ਜੋਗਾ ਨਾ ਘਾਟ ਜੋਗਾ।
ਸਾਬੀ, ਕੀ ਗੱਲ ਆ, ਸਿਰ ਤੇ ਹੱਥ ਰੱਖ ਕੇ ਬਹਿ ਗਿਆ? ਉਹ ਤੈਨੂੰ ਮੈਨੂੰ ਇੰਨਾ ਪਤਾ ਸੀ ਵੀ ਉਹਨੇ ਕਿੱਥੋਂ ਸਮਝਣਾ ਤੇਰੀ ਗੱਲ।
ਹੁਣ ਕੀ ਕਰਾਂ ਭਾਬੀ ਫਿਰ?
ਤੇਰਾ ਤੇ ਮੇਰੇ ਵਾਲਾ ਹਿਸਾਬ ਆ, ਕਿਸੇ ਦਾ ਚੰਗਾ ਸੋਚੇ ਨਾ, ਉਹ ਆਖ ਦਿੰਦਾ ਮੇਰੇ ਲਈ ਬੁਰਾ ਹੀ ਸੋਚਣ ਡਿਆ ਕੋਈ।
ਤੇ ਮੈਂ ਕਿਹਾ ਵੀ ਕੀ ਹਲੇ ਜਾ ਕੇ ਇਹੋ ਕਿਹਾ ਵੀ ਤੂੰ ਕਿਉਂ ਬਦਾਮ ਖਾਦੇ ਹੈਂ, ਤੇ ਝੱਟ ਹੀ ਡਹਿ ਪਈ ਬਸ ਕਿ ਕੀ ਮੈਂ ਤੇ ਬਹੁਤਾ ਹੀ ਤੰਗ ਆ ਭਾਬੀ।
ਤੂੰ ਕਿਹਾ ਹੀ ਨਾ ਕਰ, ਇਹਦੇ ਵਿੱਚ ਹੀ ਭਲਾ ਵਾ ਭਰਾ, ਨਾ ਕਿਹਾ ਕਰ।
ਇਹਨੂੰ ਨਹੀਂ ਪਤਾ ਵੀ ਹਲੇ ਕਿੰਨਾ ਕੁ ਟਾਈਮ ਹੋਇਆ ਸਾਡੇ ਘਰ ਤੇ ਅੱਗੇ ਪੁੱਠੀਆਂ ਪੈਣ ਡਈਆਂ, ਤੇ ਤੂੰ ਹੀ ਕਿਤੇ ਜ਼ਬਾਨ ਆਪਣੀ ਬੰਦ ਰੱਖ ਲਾ।
ਉਹ ਨਹੀਂ ਹੋਣੀ ਬੰਦ, ਉਹ ਕਹਿੰਦੀ ਵੀ ਤੁਸੀਂ ਕਰ ਲਓ, ਤੁਸੀਂ ਬੋਲਣੋਂ ਨਹੀਂ ਹਟਦੀਆਂ।
ਨਾ, ਬੋਲਣੋਂ ਨਹੀਂ ਹਟਦੀਆਂ।
ਹੁਣ ਵੀ ਇਹ ਗੱਲ ਉਹਨੇ ਕਹੀ ਹੋਣੀ ਆ ਵੀ ਖਣੀ ਭਰਜਾਈ ਤੇ ਮਾਂ ਤੇਰੀ ਬਾਹਰ ਬੈਠੀਆਂ, ਉਹਨਾਂ ਦੱਸਤਾ ਹੋਣਾ ਸਾਰਾ ਕੁਝ।
ਉਹ ਇਹਨੇ ਕਹਿੰਦੀ ਰਹਿਣਾ ਵਾ ਭਾਬੀ, ਤੂੰ ਨਾ ਟੈਨਸ਼ਨ ਲਿਆ ਕਰ ਇਹਦੀ।
ਪਰ ਜਦੋਂ ਤੂੰ ਏਦਾਂ ਮੂੰਹ ਲਟਕਾ ਕੇ ਬਹਿਨਾ, ਮੈਨੂੰ ਤੂੰ ਨਹੀਂ ਚੰਗਾ ਲੱਗਦਾ, ਫਿਰ ਮੈਂ ਕੀ ਕਰਾਂ, ਮੈਂ ਕਿੱਥੇ ਚਲ ਜਾਂ? ਮੈਂ ਤੇ
ਹੁਣ ਭਾਬੀ ਮੈਂ ਕੀ ਕਰਾਂ, ਇਹਨੂੰ ਕੀ ਕਵਾਂ, ਮਾਰਾਂ ਕੁੱਟਾਂ ਇਹਨੂੰ? ਲੋਕਾਂ ਕਹਿਣਾ ਮਾਰਦਾ ਵਾ। ਆਹੋ।
ਨਹੀਂ ਬਾਊ, ਮੈਂ ਮਾਰਨ ਵੱਲੋਂ ਨਹੀਂ ਕਹਿਣ ਡਈ, ਮੈਂ ਓਦਾਂ ਕਹਿਣ ਡਈ ਆ ਵੀ ਤੂੰ ਨਾ ਕੁਛ ਕਿਹਾ ਕਰ। ਚੱਲ ਸ਼ਾਇਦ ਆ ਟਾਈਮ ਲੰਘ ਜੇ, ਫਿਰ ਸ਼ਾਇਦ ਇਹਦੀਆਂ ਗੱਲਾਂ ਸੁਧਰ ਹੀ ਜਾਣ ਕੁਛ ਨਾ ਕੁਛ।
ਇਹ ਨਹੀਂ ਸੁਧਰਨੀਆਂ। ਮੈਨੂੰ ਨਾ ਭਾਬੀ ਰਾਜਾ ਫੋਨ ਕਰਨ ਡਿਆ ਸੀ ਅੱਗੇ।
ਰਾਜਾ ਫੋਨ ਕਰਨ ਡਿਆ ਤੇ ਕੀ ਕਹਿੰਦਾ ਤੈਨੂੰ?
ਰਾਜਾ ਕਹਿੰਦਾ ਭਾਜੀ ਮੇਰੇ ਕੋਲ ਨਾ ਸਾਡੀ ਕੰਪਨੀ 'ਚ ਕੰਮ ਮਿਲਣ ਡਿਆ ਵਾ ਡਰਾਈਵਰੀ 'ਚ, ਤੇ ਤੂੰ ਇੱਥੇ ਆ ਜਾ ਸਾਡੇ ਲਾਗੇ।
ਜੇ ਸਾਬੀ ਤੂੰ ਉੱਥੇ ਚਲ ਗਿਆ ਤੇ ਫਿਰ ਘਰ ਦਾ ਕਿੱਦਾਂ ਵਾ? ਕਿਸੇ ਵੇਲੇ ਕੋਈ ਢਿੱਲਾ ਮੱਠਾ ਹੋ ਜਾਂਦਾ, ਦਵਾਈ ਬੂਟੀ ਲੈਣ ਜਾਣਾ ਪੈਂਦਾ, ਤੇ ਫਿਰ ਕਿਹਨੂੰ ਆਵਾਜ਼ ਮਾਰਿਆ ਕਰਾਂਗੇ ਅਸੀਂ?
ਓਏ ਉਹ ਵੀ ਮੈਂ ਉਹਨੂੰ ਵੀ ਸਮਝਾਇਆ ਵਾ, ਪਰ ਕਹਿੰਦਾ ਘਰ ਸਾਡੇ, ਉਹ ਕਹਿੰਦਾ ਸਾਡੇ ਘਰ ਕੌਣ ਆ? ਮੰਮੀ ਵੀ ਤੇ ਸਾਰੇ ਕੰਮ ਕਰਨ ਡਈ ਆ ਇੱਥੇ ਵੀ, ਇੱਥੇ ਤੁਸੀਂ ਤਿੰਨ ਜਾਣੀਆਂ, ਉੱਥੇ ਉਹ ਵਿਚਾਰੀ ਇਕੱਲੀ ਆ।
ਭਾਵੇਂ ਤਿੰਨ ਜਾਣੀਆਂ, ਤੈਨੂੰ ਪਤਾ ਸੁੱਖ ਦੇ ਟਾਈਮ ਆ, ਉਹ ਰਾਤ ਬਰਾਤੇ ਲੋੜ ਪਏ ਤੇ ਕਿਹਨੂੰ ਲੈ ਕੇ ਜਾਣਾ ਆਪਾਂ?
ਤੇ ਉਹ ਕਿਹੜੇ ਜਾਂਦਿਆਂ ਪਾਸਪੋਰਟ ਦਿੱਤਾ ਤੇ ਵੀਜ਼ਾ ਮਿਲ ਜਾਣਾ ਵਾ, 2-2.5 ਮਹੀਨੇ ਹਲੇ ਲੱਗਣੇ ਆ, ਉਦੋਂ ਤੱਕ ਟਾਈਮ ਟੂਮ ਲੰਘ ਜਾਂਦੇ ਹੁੰਦੇ ਆ।
ਤੇ ਉਹਨਾਂ ਨਾਲ ਗੱਲ ਕਰ ਲੈਣੀ ਸੀ ਵੀ ਕੀ ਆਂਦੀ ਆ, ਬਾਅਦ ਚ ਕਰਕੇ ਵੇਖ ਲਈ, ਸ਼ਾਇਦ ਠੰਡੀ ਹੋ ਜਾਏ ਥੋੜੀ ਬਹੁਤੀ।
ਗੱਲ ਤੇ ਮੈਂ ਕਰਨ ਲੱਗਾ ਸੀ, ਸੁਣਦੀ ਆ ਉਹ ਕਿਸੇ ਦੀ? ਆਪਣਾ ਬੋਲਣੋਂ ਹਟੇ ਤੇ ਕੋਈ ਛਡਾਵੇ ਉਹਨੂੰ।
ਚੱਲ ਬਾਅਦ ਚ ਪੁੱਛ ਲਈ, ਜੇ ਹੁਣ ਤੱਤੀ ਆ ਤੇ ਤੂੰ ਵੀ ਠੰਡਾ ਹੋ ਜਾ। ਚੱਲ ਉੱਠ, ਉੱਥੇ ਬਹਿ ਜਾ ਕੇ, ਇੱਥੇ ਬੈਠਾ ਗਰਮੀ ਗੋਡੇ ਗੋਡੇ ਵਾ ਇੱਥੇ।
ਚੰਗਾ ਹੋਣ ਪੈਂਦਾ ਵਾ ਤੇ ਕਲੈਣ ਪੁਣਾ ਪੈਂਦਾ ਸਾਡੇ ਘਰ ਲੜਾਈ ਦਾ।
ਕੁਛ ਨਹੀਂ ਹਾਲ ਸਾਬੀ ਵਿਚਾਰਾ ਕੀ ਕਰੇ, ਇਹ ਤੇ ਜਿੱਦਾਂ ਸੱਪ ਦੇ ਮੂੰਹ 'ਚ ਕੋਹੜ ਕਿੱਲੀ ਆਈ ਹੁੰਦੀ ਹੈ ਨਾ, ਉਹ ਹਿਸਾਬ ਆ ਵਿਚਾਰੇ ਦਾ। ਨਾ ਖਾ ਸਕਦਾ ਤੇ ਨਾ ਉਹ ਛੱਡ ਸਕਦਾ ਵਾ, ਨਾ ਭਰਾ ਦਾ ਟੱਬਰ ਛੱਡ ਸਕਦਾ ਵਾ ਵੀ ਪੈਸਾ ਧੇਲਾ ਦਿੱਤਿਆਂ, ਖਰਚ ਦਿੱਤਿਆਂ, ਤੇ ਨਾ ਸੁੱਖ ਦਾ ਹੀ ਵੇਖ ਸਕਦਾ ਵਾ। ਕੀ ਕਰੇ, ਕੁਛ ਨਹੀਂ ਹਾਲ ਇਹਦਾ।